ਕਾਲੀ ਡਾਇਰੀ ਜਿਹੜਾ ਕੁਝ ਲਿਖਿਆ ਹੈ ਨਾ, ਉਹ ਸਾਡੇ ਗ੍ਰੰਥਾਂ 'ਚ ਲਿਖਿਆ ਹੈ, ਮੈਂ ਆਪ ਤੇ ਕੁਝ ਨਹੀਂ ਲਿਖ ਰਿਹਾ। ਸਾਡੇ ਜਿਹੜੇ ਮੰਨੇ ਹੋਏ ਵੈਦ ਹੈ, ਪੁਰਾਣੇ ਵੈਦ ਹੈ, ਜਿਹੜੇ ਸੌ ਸੌ ਦੋ ਸੌ ਦੋ ਸੌ ਸਾਲ ਤੋਂ ਪ੍ਰੈਕਟਿਸ ਕਰ ਰਹੇ ਹੈ, ਵਾਗਭਟ ਸੰਹਿਤਾ, ਚਰਕ ਸੰਹਿਤਾ, ਸੁਸ਼ਰੁਤ ਸੰਹਿਤਾ, ਸ਼ਾਡੰਗਧਰ ਸੰਹਿਤਾ, ਇਹ ਐਸੀ ਕਿਤਾਬਾਂ ਹੈਗੀਆਂ ਜਿਹੜੀ ਆਯੁਰਵੇਦ ਦੀ ਕਿਤਾਬਾਂ, ਉਹਨਾਂ 'ਚ ਇਹ ਨੁਸਖੇ ਲਿਖੇ ਹੋਏ ਹੈ। ਉਹੀ ਬਸ ਮੈਂ ਸਿੰਪਲ ਸੌਖੇ ਸ਼ਬਦਾਂ 'ਚ ਤੁਹਾਨੂੰ ਦੱਸ ਦਿੰਨਾ। ਕਾਰਗਰ ਨੁਸਖਾ ਹੈ ਜੀ ਤੁਹਾਡਾ। ਕਾਲੀ ਡੈਰੀ ਵਾਲਾ ਨੁਸਖਾ ਬੜਾ ਕਾਰਗਰ ਹੈ, ਪਰ ਉਹ ਕਾਲੀ ਡੈਰੀ ਨਹੀਂ, ਉਹ ਸਾਡੇ ਗ੍ਰੰਥ ਹੈ ਜਿਨ੍ਹਾਂ 'ਚ ਇਹ ਚੀਜ਼ਾਂ ਲਿਖੀਆਂ ਹੋਈਆਂ।
ਜੀ
ਇਹ ਧਤੂਰੇ ਦਾ ਪੌਦਾ ਹੈ। ਜਿਵੇਂ ਹੀ ਬਾਰਿਸ਼ਾਂ ਦਾ ਮੌਸਮ ਆਉਂਦਾ ਹੈ ਜੋੜਾਂ ਦੇ ਦਰਦ ਵੱਧ ਜਾਂਦੇ ਹੈ।
ਜੀ, ਬਿਲਕੁਲ ਵੱਧਦੇ ਨੇ ਜੀ।
ਬੁਖਾਰ ਹੋਣਾ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ ਹੋ ਜਾਂਦਾ।
ਮੱਛਰ ਆ ਜਾਂਦਾ।
ਬੱਚੇ ਬੱਚੇ ਨੂੰ ਬੁਖਾਰ ਹੈ।
ਬੱਚੇ ਬੱਚੇ ਨੂੰ ਬੁਖਾਰ ਹੈ। ਨੇਚਰ ਨੇ ਉਹੀ ਚੀਜ਼ਾਂ ਉਗਾਣੀਆਂ ਸ਼ੁਰੂ ਕਰ ਦੇਣੀਆਂ। ਇਸ ਟਾਈਮ ਧਤੂਰਾ ਬਹੁਤ ਉਗ ਰਿਹਾ ਹੋਏਗਾ।
ਹਾਂਜੀ ਹਾਂਜੀ
ਜੋੜਾਂ ਦੇ ਦਰਦ ਵਾਸਤੇ ਕੰਮ ਆਉਂਦਾ ਹੈ। ਗਿਲੋਏ ਬਹੁਤ ਉਗ ਰਹੀ ਹੈ ਕਿਉਂਕਿ ਡੇਂਗੂ ਆਉਣ ਵਾਲਾ ਹੈ ਤੇ ਰੱਬ ਪਹਿਲੇ ਹੀ ਗਿਲੋਏ ਉਗਾਣੀ ਸ਼ੁਰੂ ਕਰ ਦਿੰਦਾ ਵੀ ਗਿਲੋਏ ਦੇ ਪਾਣੀ ਪੀਓ, ਡੇਂਗੂ ਤੋਂ ਬਚੋ।
ਹਾਂਜੀ। ਠੀਕ ਹੈ।
ਐਵੇਂ ਹੀ ਧਤੂਰਾ ਉਗਾਉਣਾ ਸ਼ੁਰੂ ਕਰਤਾ। ਜਿਹੜੀ ਚੀਜ਼ ਇਸ ਟਾਈਮ ਉਗ ਰਹੀ ਹੈ, ਉਹ ਕੋਈ ਨਾ ਕੋਈ ਬਿਮਾਰੀ ਜਿਹੜੀ ਹੁਣ ਆਉਣ ਵਾਲੀ ਹੈ, ਉਹਦੇ ਵਾਸਤੇ ਉਗ ਰਹੀ ਹੈ।
ਹਾਂਜੀ। ਠੀਕ ਹੈ।
ਹੁਣ ਧਤੂਰਾ ਬਹੁਤ ਚੰਗਾ ਹੈਗਾ ਜਿਹੜੇ ਲੋਕਾਂ ਨੂੰ ਕਿਤੇ ਵੀ ਦਰਦ ਹੈਗੀ, ਗੋਡੇ ਮੋਢੇ 'ਚ ਕਿਤੇ ਵੀ ਦਰਦ ਹੈ, ਜੇ ਇਹਦਾ ਤੇਲ ਤੁਸੀਂ ਗੋਡਿਆਂ ਦੇ ਉੱਤੇ ਲਾ ਕੇ ਤੇ ਇਸ ਪੱਤੇ ਨੂੰ ਗੋਡਿਆਂ ਦੇ ਉੱਤੇ ਬੰਨ੍ਹ ਲਿਆ,
ਹੂੰ ਠੀਕ ਹੈ।
ਗੋਡੇ ਬਦਲਾਣ ਵਾਲੇ ਮਰੀਜ਼ ਵੀ ਇਹ ਕਹਿ ਦੇਣਗੇ ਵੀ ਸਾਡਾ ਗੋਡਾ ਠੀਕ ਹੋ ਗਿਆ ਜੀ, ਸਾਨੂੰ ਅਜੇ ਬਦਲਵਾਉਣ ਦੀ ਲੋੜ ਨਹੀਂ ਹੈ।
ਮਤਲਬ ਜਿਨ੍ਹਾਂ ਨੂੰ ਆਪਰੇਸ਼ਨ ਕਹਿੰਦੇ,
ਜਿਨ੍ਹਾਂ ਨੂੰ ਆਪਰੇਸ਼ਨ ਕਹਿ ਦਿੱਤਾ ਹੈ। ਪਰ ਗੋਡੇ ਦੇ ਮਰੀਜ਼ ਇੱਕ ਗੱਲ ਦਾ ਧਿਆਨ ਰੱਖਣ ਹਮੇਸ਼ਾ ਹੀ, ਜੇ ਕਿਸੇ ਮਰੀਜ਼ ਨੂੰ ਕਮਰ ਦਰਦ ਸ਼ੁਰੂ ਹੋ ਗਈ ਹੈ ਤੇ ਉਹ ਇਹ ਸੋਚ ਲੇ ਕਿ ਆਉਣ ਵਾਲੇ ਦਸ ਸਾਲਾਂ 'ਚ ਉਹਦਾ ਗੋਡਾ ਖਤਮ ਹੋ ਜਾਏਗਾ।
ਹੂੰ ਠੀਕ ਹੈ,
ਕਮਰ ਦਰਦ ਤੋਂ ਚੀਜ਼ਾਂ ਸ਼ੁਰੂ ਹੁੰਦੀਆਂ। ਕਮਰ ਦਰਦ ਹੋਏਗੀ, ਇੱਕ ਪਾਸੇ ਕਮਰ ਦਰਦ ਹੁੰਦੀ ਹੈ, ਸ਼ੈਟਿਕਾ ਹੁੰਦੀ ਹੈ, ਪੈਰ ਵਿੱਚ ਦਰਦ ਜਾਂਦੀ ਹੈ, ਸੱਜੇ ਪਾਸੇ ਦਰਦ ਜਾਣ ਲੱਗੀ ਪੈਰ ਵਿੱਚ।
ਪੂੜੇ ਪੂੜੇ ਤੋਂ ਸ਼ੁਰੂ ਹੋ ਜਾਂਦੀ ਹੈ। ਠੀਕ ਹੈ।
ਸੱਜੇ ਪਾਸੇ ਦਰਦ ਗਈ ਪੈਰ ਦੇ, ਬੰਦਾ ਕੀ ਕਰੇਗਾ? ਉਹ ਸੱਜੇ ਪਾਸੇ ਨੂੰ ਆਰਾਮ ਦੇਣ ਵਾਸਤੇ ਖੱਬੇ ਗੋਡੇ ਤੇ ਜ਼ੋਰ ਦੇ ਕੇ ਤੁਰਨ ਲੱਗ ਜਾਏਗਾ। ਸਭ ਤੋਂ ਪਹਿਲੇ ਤੇ ਖੱਬਾ ਗੋਡਾ ਖਤਮ ਹੋ ਜਾਏਗਾ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਾਲੀ ਡੈਰੀ ਜਿਹੜਾ ਕੁਝ ਲਿਖਿਆ ਹੈ ਨਾ, ਉਹ ਸਾਡੇ ਗ੍ਰੰਥਾਂ 'ਚ ਲਿਖਿਆ ਹੈ, ਮੈਂ ਆਪ ਤੇ ਕੁਝ ਨਹੀਂ ਲਿਖ ਰਿਹਾ।
ਠੀਕ ਹੈ।
ਜਾਂ ਸਾਡੇ ਜਿਹੜੇ ਮੰਨੇ ਹੋਏ ਵੈਦ ਹੈ, ਪੁਰਾਣੇ ਵੈਦ ਹੈ, ਜਿਹੜੇ ਸੌ ਸੌ ਦੋ ਸੌ ਦੋ ਸੌ ਸਾਲ ਤੋਂ ਪ੍ਰੈਕਟਿਸ ਕਰ ਰਹੇ ਹੈ, ਉਹ ਆਪਣੀ ਗੁਰੂ ਸ਼ਿਸ਼ਿਆ ਪਰੰਪਰਾ ਦੇ ਵਿੱਚ ਆਪਣੇ ਸ਼ਿਸ਼ਿਆਂ ਨੂੰ ਦੱਸ ਗਏ।
ਠੀਕ ਹੈ।
ਅੱਗੇ ਉਹ ਆਪਣੇ ਸ਼ਿਸ਼ਿਆਂ ਨੂੰ ਦੱਸ ਗਏ, ਉਹ ਚਲਦੇ ਚਲਦੇ ਸਾਡੇ ਕੋਲ ਆ ਗਈ। ਜਾਂ ਵਾਗਭਟ ਸੰਹਿਤਾ, ਚਰਕ ਸੰਹਿਤਾ, ਸੁਸ਼ਰੁਤ ਸੰਹਿਤਾ, ਸ਼ਾਡੰਗਧਰ ਸੰਹਿਤਾ, ਇਹ ਐਸੀ ਕਿਤਾਬਾਂ ਹੈਗੀਆਂ ਜਿਹੜੀ ਆਯੁਰਵੇਦ ਦੀ ਕਿਤਾਬਾਂ, ਉਹਨਾਂ 'ਚ ਇਹ ਨੁਸਖੇ ਲਿਖੇ ਹੋਏ ਹੈ।
ਠੀਕ ਹੈ।
ਉਹੀ ਬਸ ਮੈਂ ਸਿੰਪਲ ਸੌਖੇ ਸ਼ਬਦਾਂ 'ਚ ਤੁਹਾਨੂੰ ਦੱਸ ਦਿੰਨਾ ਤੇ ਉਹ ਕਾਰਗਰ ਹੈ, ਕਿਉਂਕਿ ਉਹ ਲਿਖੇ ਇਸ ਹਿਸਾਬ ਨਾਲ ਹੋਏ ਹੈ ਤੇ ਉਹ ਰਿਜ਼ਲਟ ਦਿੰਦੇ ਹੈ।
ਹੂੰ। ਹੂੰ ਠੀਕ ਹੈ। ਕੀ ਬਾਤ।
ਤੇ ਉਹਦੇ ਕਰਕੇ ਹੀ ਲੋਕੀ ਫੋਨ ਕਰਕੇ ਸਾਨੂੰ ਕਹਿੰਦੇ ਆ ਵੀ ਕਾਰਗਰ ਨੁਸਖਾ ਹੈ ਜੀ ਤੁਹਾਡਾ। ਕਾਲੀ ਡੈਰੀ ਵਾਲਾ ਨੁਸਖਾ ਬੜਾ ਕਾਰਗਰ ਹੈ, ਪਰ ਉਹ ਕਾਲੀ ਡੈਰੀ ਨਹੀਂ, ਉਹ ਸਾਡੇ ਗ੍ਰੰਥ ਹੈ ਜਿਨ੍ਹਾਂ 'ਚ ਇਹ ਚੀਜ਼ਾਂ ਲਿਖੀਆਂ ਹੋਈਆਂ।
ਜੀ ਠੀਕ।
ਇਹ ਧਤੂਰੇ ਦਾ ਪੌਦਾ ਹੈ।
ਜਿਵੇਂ ਹੀ ਬਾਰਿਸ਼ਾਂ ਦਾ ਮੌਸਮ ਆਉਂਦਾ ਹੈ ਜੋੜਾਂ ਦੇ ਦਰਦ ਵੱਧ ਜਾਂਦੇ ਹੈ, ਬੁਖਾਰ ਹੋਣਾ ਸ਼ੁਰੂ ਹੋ ਜਾਂਦਾ ਹੈ, ਮੱਛਰ ਆ ਜਾਂਦਾ, ਬੱਚੇ ਬੱਚੇ ਨੂੰ ਬੁਖਾਰ ਹੈ।
ਜੀ, ਬਿਲਕੁਲ ਵੱਧਦੇ ਨੇ ਜੀ। ਬਿਲਕੁਲ ਹੋ ਜਾਂਦਾ ਜੀ, ਬੱਚੇ ਬੱਚੇ ਨੂੰ ਬੁਖਾਰ ਹੈ ਜੀ। ਹੂੰ
ਤੇ ਨੇਚਰ ਨੇ ਉਹੀ ਚੀਜ਼ਾਂ ਉਗਾਣੀਆਂ ਸ਼ੁਰੂ ਕਰ ਦੇਣੀਆਂ। ਇਸ ਟਾਈਮ ਧਤੂਰਾ ਬਹੁਤ ਉਗ ਰਿਹਾ ਹੋਏਗਾ, ਜੋੜਾਂ ਦੇ ਦਰਦ ਵਾਸਤੇ ਕੰਮ ਆਉਂਦਾ ਹੈ।
ਹਾਂਜੀ ਹਾਂਜੀ
ਗਿਲੋਏ ਬਹੁਤ ਉਗ ਰਹੀ ਹੈ, ਕਿਉਂਕਿ ਡੇਂਗੂ ਆਉਣ ਵਾਲਾ ਹੈ ਤੇ ਰੱਬ ਪਹਿਲੇ ਹੀ ਗਿਲੋਏ ਉਗਾਣੀ ਸ਼ੁਰੂ ਕਰ ਦਿੰਦਾ ਵੀ ਗਿਲੋਏ ਦੇ ਪਾਣੀ ਪੀਓ, ਡੇਂਗੂ ਤੋਂ ਬਚੋ।
ਹਾਂਜੀ। ਠੀਕ ਹੈ।
ਐਵੇਂ ਹੀ ਧਤੂਰਾ ਉਗਾਉਣਾ ਸ਼ੁਰੂ ਕਰਤਾ। ਜਿਹੜੀ ਚੀਜ਼ ਇਸ ਟਾਈਮ ਉਗ ਰਹੀ ਹੈ, ਉਹ ਕੋਈ ਨਾ ਕੋਈ ਬਿਮਾਰੀ ਜਿਹੜੀ ਹੁਣ ਆਉਣ ਵਾਲੀ ਹੈ ਉਹਦੇ ਵਾਸਤੇ ਉਗ ਰਹੀ ਹੈ।
ਹਾਂਜੀ, ਠੀਕ ਹੈ।
ਹੁਣ ਧਤੂਰਾ ਬਹੁਤ ਚੰਗਾ ਹੈਗਾ ਜਿਹੜੇ ਲੋਕਾਂ ਨੂੰ ਕਿਤੇ ਵੀ ਦਰਦ ਹੈਗੀ, ਗੋਡੇ ਮੋਢੇ 'ਚ ਕਿਤੇ ਵੀ ਦਰਦ ਹੈ, ਜੇ ਇਹਦਾ ਤੇਲ ਬਣਾ ਕੇ, ਜੇ ਇਹਦਾ ਤੇਲ ਤੁਸੀਂ ਗੋਡਿਆਂ ਦੇ ਉੱਤੇ ਲਾ ਕੇ ਤੇ ਇਸ ਪੱਤੇ ਨੂੰ ਗੋਡਿਆਂ ਦੇ ਉੱਤੇ ਬੰਨ੍ਹ ਲਿਆ,
ਹੂੰ ਠੀਕ ਹੈ।
ਗੋਡੇ ਬਦਲਾਉਣ ਵਾਲੇ ਮਰੀਜ਼ ਵੀ ਇਹ ਕਹਿ ਦੇਣਗੇ ਵੀ ਸਾਡਾ ਗੋਡਾ ਠੀਕ ਹੋ ਗਿਆ ਜੀ, ਸਾਨੂੰ ਅਜੇ ਬਦਲਵਾਉਣ ਦੀ ਲੋੜ ਨਹੀਂ ਹੈ, ਜਿਨ੍ਹਾਂ ਨੂੰ ਆਪਰੇਸ਼ਨ ਕਹਿ ਦਿੱਤਾ।
ਮਤਲਬ ਜਿਨ੍ਹਾਂ ਨੂੰ ਆਪਰੇਸ਼ਨ ਕਹਤੇ ਨੇ। ਠੀਕ ਹੈ।
ਬਿਲਕੁਲ ਸੌਖਾ ਨੁਸਖਾ ਹੈ, ਮੈਂ ਅੱਗੇ ਦੱਸਾਂਗਾ ਤੁਹਾਨੂੰ।
ਠੀਕ ਹੈ।
ਪਰ ਗੋਡੇ ਦੇ ਮਰੀਜ਼ ਇੱਕ ਗੱਲ ਦਾ ਧਿਆਨ ਰੱਖਣ ਹਮੇਸ਼ਾ ਹੀ, ਜੇ ਕਿਸੇ ਮਰੀਜ਼ ਨੂੰ ਕਮਰ ਦਰਦ ਸ਼ੁਰੂ ਹੋ ਗਈ ਹੈ ਤੇ ਉਹ ਇਹ ਸੋਚ ਲੇ ਕਿ ਆਉਣ ਵਾਲੇ ਦਸ ਸਾਲਾਂ 'ਚ ਉਹਦਾ ਗੋਡਾ ਖਤਮ ਹੋ ਜਾਏਗਾ।
ਹੂੰ ਠੀਕ ਹੈ।
ਕਮਰ ਦਰਦ ਤੋਂ ਚੀਜ਼ਾਂ ਸ਼ੁਰੂ ਹੁੰਦੀਆਂ। ਕਮਰ ਦਰਦ ਹੋਏਗੀ, ਇੱਕ ਪਾਸੇ ਕਮਰ ਦਰਦ ਹੁੰਦੀ ਹੈ, ਸ਼ੈਟਿਕਾ ਹੁੰਦੀ ਹੈ, ਪੈਰ ਵਿੱਚ ਦਰਦ ਜਾਂਦੀ ਹੈ, ਸੱਜੇ ਪਾਸੇ ਦਰਦ ਜਾਣ ਲੱਗੀ ਪੈਰ ਵਿੱਚ,
ਜੀ। ਹਾਂਜੀ, ਪੂੜੇ ਪੂੜੇ ਤੋਂ ਸ਼ੁਰੂ ਹੋ ਜਾਂਦੀ ਹੈ। ਠੀਕ ਹੈ।
ਸੱਜੇ ਪਾਸੇ ਦਰਦ ਗਈ ਪੈਰ ਦੇ, ਬੰਦਾ ਕੀ ਕਰੇਗਾ? ਉਹ ਸੱਜੇ ਪਾਸੇ ਨੂੰ ਆਰਾਮ ਦੇਣ ਵਾਸਤੇ ਖੱਬੇ ਗੋਡੇ ਤੇ ਜ਼ੋਰ ਦੇ ਕੇ ਤੁਰਨ ਲੱਗ ਜਾਏਗਾ। ਸਭ ਤੋਂ ਪਹਿਲੇ ਤੇ ਖੱਬਾ ਗੋਡਾ ਖਤਮ ਹੋ ਜਾਏਗਾ। ਜਿਹੜਾ ਉਹ ਸੱਤਰ ਕਿਲੋ ਵਜਨ ਹੈ ਸਰੀਰ ਦਾ, ਉਹ ਪੈਣਾ ਚਾਹੀਦਾ ਦੋਵੇਂ ਗੋਡਿਆਂ ਦੇ ਉੱਤੇ, ਉਹ ਇੱਕ ਗੋਡੇ ਤੇ ਪੈਣ ਲੱਗ ਜਾਏਗਾ।
ਹੂੰ
ਪੈਂਤੀ ਪੈਂਤੀ ਪੈਣਾ ਚਾਹੀਦਾ ਸੀ, ਉਹ ਸੱਤਰ ਪੈਣ ਲੱਗ ਗਿਆ, ਇੱਕ ਪਾਸੇ ਦਾ ਗੋਡਾ ਖਤਮ।
ਹਾਂਜੀ, ਠੀਕ ਹੈ। ਤੇ ਫਿਰ ਉਹ ਹੂੰ
ਜਿਵੇਂ ਹੀ ਉਧਰ ਦਰਦ ਹੋਏਗੀ, ਉਹ ਬੰਦਾ ਦੂਜੇ ਪਾਸੇ ਜ਼ੋਰ ਦੇਗਾ, ਫਿਰ ਦੂਜਾ ਗੋਡਾ ਖਤਮ।
ਠੀਕ ਹੈ।
ਫਿਰ ਮਾਤਾ ਭੈਣਾਂ ਸਾਡੇ ਕੋਲ ਆਉਂਦੀਆਂ, ਕਹਿੰਦੀਆਂ ਪੁੱਤਰ ਮੈਨੂੰ ਨਾ ਮੇਰਾ ਗੋਡਾ ਖਤਮ ਹੋ ਗਿਆ, ਇਹ ਗੋਡਾ ਖਤਮ ਹੋ ਗਿਆ, ਫਿਰ ਇਹ ਹੋ ਗਿਆ।
ਹੂੰ
ਅਸੀਂ ਉਹਨੂੰ ਪੁੱਛਨੇ ਆ ਵੀ ਕਮਰ 'ਚ ਦਰਦ ਹੈ? ਕਹਿੰਦੇ ਨਹੀਂ, ਕੋਈ ਕਮਰ 'ਚ ਦਰਦ ਨਹੀਂ। ਜਦੋਂ ਅਸੀਂ ਡਿਟੇਲ 'ਚ ਜਾਂਦੇ ਹਾਂ ਫਿਰ ਪਤਾ ਲੱਗਾ ਹਾਂ ਮੈਨੂੰ ਪੰਜ ਸਾਲ ਪਹਿਲੇ ਦਰਦ ਹੋਈ ਸੀ ਕਮਰ 'ਚ, ਉਹ ਦਰਦ ਤੇ ਹੁਣ ਠੀਕ ਹੋ ਗਈ, ਗੋਡੇ ਮੇਰੇ ਖਤਮ ਹੋ ਗਏ।
ਓਕੇ। ਹੂੰ
ਉਹ ਗੋਡੇ ਉੱਥੋਂ ਹੀ ਖਤਮ ਹੁੰਦੇ ਆ। ਇਸ ਕਰਕੇ ਕਮਰ ਦਰਦ ਨੂੰ ਇਗਨੋਰ ਨਹੀਂ ਕਰਨਾ। ਜਿੱਦਾਂ ਹੀ ਕਮਰ ਦਰਦ ਹੁੰਦੀ ਹੈ, ਤੁਹਾਡੇ ਨੇੜੇ ਜੜੀ ਬੂਟੀ ਲੱਗੀ ਹੋਈ ਹੈ, ਮੈਂ ਕਈ ਵਾਰੀ ਦੱਸਣਾ ਹੁੰਦਾ, ਇਹ ਵੀਡੀਓ ਨੋਟ ਕਰ ਲਓ, ਉਹਨਾਂ ਨਾਲ ਸ਼ੇਅਰ ਕਰਨੀ ਹੈ ਜਿਨ੍ਹਾਂ ਨੂੰ ਕਮਰ ਦਰਦ ਹੈਗੀ। ਹਾਰ ਸ਼ਿੰਗਾਰ ਪਾਰੀਜਾਤ ਇੱਕ ਪੌਦਾ ਹੁੰਦਾ ਹੈ, ਉਹਦੀ ਛਾਲ ਤੇ ਪੱਤੇ ਲੈ ਕੇ ਪਾਣੀ 'ਚ ਭਿਗੋ ਦਿਓ, ਪੰਜ ਸੌ ਐਮ ਐਲ ਪਾਣੀ 'ਚ ਭਿਗੋ ਲਓ, ਉਹਨੂੰ ਚੰਗੀ ਤਰ੍ਹਾਂ ਉਬਾਲ ਲਓ। ਸਵੇਰੇ ਜਦੋਂ ਪਾਣੀ ਇੱਕ ਸੌ ਪੱਚੀ ਐਮ ਐਲ ਰਹਿ ਜੇ, ਉਹਨੂੰ ਛਾਣ ਕੇ ਇੱਕ ਵਾਰੀ ਪੀ ਲਓ। ਕੋਈ ਹਫਤਾ ਦਸ ਦਿਨ ਨਹੀਂ ਪੀਣਾ, ਮਹੀਨਾ ਸਵਾ ਮਹੀਨਾ ਪੀਣਾ ਹੈ ਤੇ ਫਿਰ ਮੇਰੀ ਵੀਡੀਓ ਦੇ ਉੱਤੇ ਕਮੈਂਟ ਕਰਨਾ ਵੀ ਕਿੰਨਾ ਤੁਹਾਨੂੰ ਆਰਾਮ ਆਇਆ। ਬਹੁਤ ਹੀ ਰਾਮਬਾਣ ਨੁਸਖਾ ਹੈ ਜਿਨ੍ਹਾਂ ਨੂੰ ਗੋਡੇ ਮੋਢੇ ਤੇ ਕਮਰ 'ਚ ਦਰਦ ਹੈ,
ਠੀਕ ਹੈ।
ਅਜਮਾਇਆ ਹੋਇਆ ਨੁਸਖਾ ਹੈ ਤੇ ਸੈਂਕੜੋਂ ਮਰੀਜ਼ ਇਹਦੇ ਨਾਲ ਠੀਕ ਹੋ ਗਿਆ, ਉਹਨੂੰ ਦਵਾਈ ਲੈਣ ਦੀ ਵੀ ਲੋੜ ਨਹੀਂ।
ਕੀ ਬਾਤ।
ਤੇ ਜਿਹੜੀ ਚੀਜ਼ ਮੈਂ ਦੱਸਾਂਗਾ ਨਾ, ਜਿਹੜਾ ਤੇਲ ਦੱਸਣਾ ਹੈ ਮੈਂ, ਇਹ ਤੇ ਕਿਆ ਹੀ ਬਾਤ ਹੈ।
ਜੀ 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 ਜੀ
ਇੱਕ ਦਿਨ ਤੁਸੀਂ ਪੱਤਾ ਬੰਨ ਲਿਆ,
ਜੀ ਥੋੜਾ।
ਪੱਤਾ ਬੰਨਣ ਦੀ ਲੋੜ ਹੈ ਪੈ ਗੋਡੇ ਦੇ ਉੱਤੇ, ਇੱਕ ਦਿਨ ਪੱਤਾ ਬੰਨੋ ਗੋਡੇ ਦੇ ਉੱਤੇ।
ਠੀਕ ਹੈ। ਚੂਸ ਲੂ ਅੱਜ ਦਰਦ, ਚੂਸ ਲੂ ਅੰਦਰੋਂ।
ਮੈਂ ਕਹਿੰਦਾ ਜੀ ਜਿਵੇਂ ਸਾਰਾ ਹੀ ਸਪੰਜ ਵਾਂਗੂ, ਜਿਵੇਂ ਪਾਣੀ ਡਿੱਗਿਆ, ਸਪੰਜ ਰੱਖੀ ਤੇ ਉਹਨੇ ਸੱਕ ਕਰ ਲੈਣਾ ਸਾਰੀ ਚੀਜ਼ ਨੂੰ, ਐਵੇਂ ਹੀ ਧਤੂਰਾ ਚੂਸ ਲੈਂਦਾ ਹੈ।
ਸਪੰਜ ਵਾਂਗੂ। ਹਾਂਜੀ।
ਔਰ ਕਿੰਨੀ ਦੇਰ ਵਿੱਚ? ਅੱਜ ਤੁਸੀਂ ਵੀਡੀਓ ਦੇਖੀ ਹੈ, ਸ਼ਾਮ ਨੂੰ ਤੁਸੀਂ ਲਾਇਆ ਤੇ ਸਵੇਰੇ ਇਹਦੇ ਉੱਤੇ ਕਮੈਂਟ ਕਰਨਾ ਜੀ ਕਿੰਨੇ ਦਰਦ ਚ ਆਰਾਮ ਆਇਆ।
ਠੀਕ ਹੈ। ਕੀ ਬਾਤ ਹੈ, ਕੀ ਬਾਤ।
ਇੰਨੀ ਹੀ ਦੇਰ, ਪਰ ਬਣਾਉਣ ਦਾ ਤਰੀਕਾ ਠੀਕ ਹੋਣਾ ਚਾਹੀਦਾ ਹੈ, ਠੀਕ ਢੰਗ ਨਾਲ ਬਣਿਆ ਹੋਵੇ।
ਠੀਕ ਹੈ।
ਅਸੀਂ ਤੇ ਤਿੰਨ ਚਾਰ ਚੀਜ਼ਾਂ ਪਾਉਂਦੇ ਆ, ਪਰ ਰਿਜ਼ਲਟ ਧਤੂਰੇ ਦਾ ਹੀ ਪੂਰਾ ਹੈ। ਉਹ ਫਾਰਮੂਲਾ ਅਸੀਂ ਬਣਾਉਂਦੇ ਆ, ਸਰੋਂ ਦਾ ਤੇਲ ਨਾਲ ਬਣਦਾ ਹੈ, ਤਿਲ ਦੇ ਤੇਲ ਨਾਲ ਬਣਦਾ ਹੈ, ਅਲੱਗ-ਅਲੱਗ ਦੋ ਤਿੰਨ ਫਾਰਮੂਲੇ ਹੈਗੇ।
ਠੀਕ ਹੈ।
ਉਹ ਮਰੀਜ਼ ਦੀ ਪ੍ਰਕਿਰਤੀ ਦੇਖ ਕੇ, ਵਾਤ ਹੈ, ਪਿੱਤ ਹੈ, ਕਫ ਹੈ, ਫੋਨ ਤੇ ਗੱਲ ਕਰਕੇ ਉਹ ਦੱਸ ਦਿੰਦਾ, ਫਿਰ ਉਸ ਹਿਸਾਬ ਨਾਲ ਉਹਨੂੰ ਤੇਲ ਚਲਾ ਜਾਂਦਾ ਹੈ।
ਓਕੇ।
ਜਿਹੜਾ ਘਰ ਤੁਸੀਂ ਨੁਸਖਾ ਬਣਾਉਣਾ ਹੈ, ਉਹਦੇ 'ਚ ਸਿਰਫ ਤੁਸੀਂ ਧਤੂਰਾ ਯੂਜ਼, ਧਤੂਰਾ, ਨਿੰਮ, ਅਮਰਬੇਲ, ਜੋਤਿਸ਼ਮਤੀ, ਐਰੰਡੀ ਦਾ ਤੇਲ, ਇਹ ਸਾਰੀ ਚੀਜ਼ਾਂ ਤੁਸੀਂ ਲੈ ਲੈਣੀ ਹੈ।
ਠੀਕ ਹੈ।
ਦੂਜੇ ਪਾਸੇ ਲੈ ਲੈਣੀ ਹੈ ਮੱਗ, ਸੁਰੰਜਾਂ, ਹਲਦੀ, ਸੁੰਡ।
ਠੀਕ ਹੈ।
ਇਹ ਸਾਰੀ ਚੀਜ਼ਾਂ ਨੂੰ ਭੁੰਨ ਕੇ ਤਿਲ ਦੇ ਤੇਲ ਵਿੱਚ ਪਾ ਕੇ ਚੰਗੀ ਤਰ੍ਹਾਂ ਸਾੜ ਲਓ। ਫਿਰ ਜਿਹੜਾ ਤੇਲ ਤਿਆਰ ਹੁੰਦਾ ਹੈ, ਉਹ ਤੇਲ ਕੰਮ ਕਰਦਾ ਹੈ। ਅਖੀਰ ਵਿੱਚ ਅਸੀਂ ਕਪੂਰ ਨੂੰ ਥੋੜਾ ਜਿਹਾ ਸ਼ੁੱਧ ਕਰਕੇ ਉਹਦੇ 'ਚ ਕਪੂਰ ਮਿਲਾ ਦਿੰਦੇ ਆ, ਜਿਹੜਾ ਦਰਦ ਨੂੰ ਨਾਲੇ ਇਹਨਾਂ ਦੀ ਤਾਕਤ ਨੂੰ ਵਧਾ ਦਿੰਦਾ ਜੜੀ ਬੂਟੀਆਂ ਦੀ, ਤੇ ਉਹ ਰੈਡੀ ਕਰ ਦਿੰਦਾ।
ਠੀਕ ਹੈ। ਚੂਸ ਲਓ। ਠੀਕ ਹੈ।
ਉਹ ਅਸੀਂ ਤੇਲ ਤਿਆਰ ਕੀਤਾ ਹੋਇਆ ਇਹ ਤੇ ਇਹ ਦੇਖੋ ਕਿੰਨੀ ਕਪੂਰ ਦੀ ਖੁਸ਼ਬੂ ਆਏਗੀ ਤੇ ਜੜੀ ਬੂਟੀਆਂ ਦੀ ਖੁਸ਼ਬੂ ਆ ਰਹੀ ਹੈ।
ਅੱਛਾ, ਇਹ ਵਾਲਾ ਤੇਲ ਹੈ। ਹੂੰ, ਜੀ ਜੀ ਜੀ।
ਇਹ ਤੇਲ ਇੱਕ ਵਾਰੀ ਤੁਸੀਂ ਲਾ ਲਓ, ਇਹ ਦੇਖੋ ਬਿਲਕੁਲ ਖੁਸ਼ਬੂ ਆਉਣ ਲੱਗੀ ਨਾ।
ਕੀ ਬਾਤ ਹੈ। ਹਾਂਜੀ, ਸਾਰੇ ਕਮਰੇ 'ਚ ਹੀ ਫੈਲ ਗਈ।
ਇਹ ਦੇਖੋ, ਇਹ ਤੇਲ ਜੇ ਤੁਸੀਂ ਗੋਡੇ ਮੋਢੇ, ਇਹ ਬਸ ਇਹ ਇਹ ਦੇਖੋ ਇੰਨਾ ਕੁ,
ਕਿੰਨਾ ਕੁ ਲਾਉਣਾ ਹੁੰਦਾ ਜੀ ਇਹ ਤੇਲ? ਅੱਛਾ,
ਇੰਨਾ ਤੇਲ ਜੇ ਤੁਸੀਂ ਲਾ ਲਿਆ, ਬਸ ਤੁਹਾਡਾ ਕੰਮ ਹੋ ਗਿਆ। ਤੇਲ ਲਾ ਕੇ ਹਲਕਾ ਜਿਹਾ ਮਾਲਿਸ਼ ਕਰਨੀ ਹੈ, ਉਸ ਤੋਂ ਬਾਅਦ ਤੁਹਾਡਾ ਕੰਮ ਹੋ ਗਿਆ।
ਠੀਕ ਹੈ।
ਦੇਖੋ, ਪੇਨ ਕਿਲਰ ਖਾ ਕੇ ਜਿਹੜੇ ਕੰਮ ਚਲਾਉਂਦੇ ਆ ਨਾ, ਤੁਸੀਂ ਉਹਦੀ ਸਟੱਡੀ ਪੜੋ। ਪੇਨ ਕਿਲਰ ਜਿੰਨਾ ਵੀ ਹੈ, ਉਹ ਪੇਨ ਦੇ ਰਿਸੀਵਰ ਨੂੰ ਬੰਦ ਕਰ ਦਿੰਦਾ ਹੈ, ਜਿਹੜਾ ਸਿਗਨਲ ਜਾਂਦਾ ਹੈ।
ਠੀਕ ਹੈ।
ਹੁਣ ਚਾਹ ਦਾ ਕੱਪ ਹੈ, ਚਾਹ ਦੇ ਕੱਪ ਨੂੰ ਤੁਸੀਂ ਹੱਥ ਲਾਉਂਦੇ ਹੋ, ਤੁਹਾਨੂੰ ਜਦੋਂ ਹੀ ਪਤਾ ਲੱਗ ਜਾਂਦਾ ਗਰਮ ਹੈ। ਕਿਉਂ ਪਤਾ ਲੱਗ ਗਿਆ?
ਬਿਲਕੁਲ ਠੀਕ ਹੈ।
ਉਹ ਕੋਈ ਚੀਜ਼ ਟਰੈਵਲ ਹੋਈ ਹੈ ਜਿਹਨੇ ਦੱਸਿਆ ਸਿਗਨਲ ਨੇ। ਜੇ ਮੈਂ ਇੱਥੇ ਕੋਈ ਐਸੀ ਚੀਜ਼ ਲਾ ਦਾਂ ਜਿਹੜਾ ਸਿਗਨਲ ਅੱਗੇ ਨਾ ਜਾਣ ਦੇਵੇ, ਤੁਸੀਂ ਫੜੀ ਜਾਓ ਗਰਮ, ਇੱਥੋਂ ਸੜ ਜਾਏਗਾ ਪਰ ਗਰਮ ਦਾ ਸਿਗਨਲ ਨਹੀਂ ਜਾਏਗਾ। ਪੇਨ ਕਿਲਰ ਉਹੀ ਕੰਮ ਕਰਦਾ। ਲਗਾਤਾਰ ਗੋਡੇ ਦਾ ਮਰੀਜ਼ ਪੇਨ ਕਿਲਰ ਖਾ ਰਿਹਾ ਹੋਵੇ, ਉਹਦੀ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ
ਪੇਨ ਕਿਲਰ ਜ਼ਹਿਰ ਹੈ, ਨਹੀਂ ਖਾਣਾ, ਕਿਸੇ ਵੀ ਕੀਮਤ ਤੇ ਨਹੀਂ ਖਾਣਾ।
ਓਕੇ।
ਆਯੁਰਵੇਦ ਦੇ ਨੁਸਖੇ ਅਪਣਾਓ। ਤੁਹਾਡੀ ਕਿਚਨ ਵਿੱਚ ਪਈ ਹੈ ਹਲਦੀ, ਸੁੰਡ, ਮੱਗ, ਸੁਰੰਜਾਂ, ਸ਼ਤਾਵਰ, ਅਸ਼ਵਗੰਧਾ, ਛੇ ਚੀਜ਼ਾਂ ਹੈ। ਲਿਖ ਲਓ, ਵੀਡੀਓ ਸੇਵ ਕਰ ਲਓ, ਦੁਬਾਰਾ ਦੱਸ ਦੇਣਾ। ਹਲਦੀ, ਸੁੰਡ, ਅਸ਼ਵਗੰਧਾ, ਸ਼ਤਾਵਰ, ਮੱਗ, ਸੁਰੰਜਾਂ, ਛੇ ਚੀਜ਼ਾਂ ਛੇ ਬਰਾਬਰ ਮਾਤਰਾ ਵਿੱਚ ਲੈ ਕੇ ਪਾਊਡਰ ਬਣਾ ਲਓ।
ਹੂੰ
ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣਾ ਸ਼ੁਰੂ ਕਰ ਦਿਓ। ਕੋਈ ਪੇਨ ਕਿਲਰ ਖਾਣ ਦੀ ਲੋੜ ਨਹੀਂ। ਕਿਸੇ ਵੀ ਗੋਡੇ ਮੋਢੇ ਜੋੜਾਂ 'ਚ ਦਰਦ ਹੈ, ਇਹ ਤੇਲ ਲਾਉਣ ਲੱਗ ਜਾਓ।
ਹੂੰ
ਜਿਹੜਾ ਇਹ ਤੇ ਅਸੀਂ ਬਣਾਇਆ ਹੋਇਆ, ਜੇ ਤੁਸੀਂ ਆਪਣੀ ਰਸੋਈ 'ਚ ਬਣਾਉਣਾ ਹੈ, ਉਹ ਮਾਤਾ ਭੈਣਾਂ ਇਸ ਵੀਡੀਓ ਨੂੰ ਸੇਵ ਕਰ ਲੈਣ ਤੇ ਇਹ ਭੇਜ ਦੇਣ ਜਿਨ੍ਹਾਂ ਨੂੰ ਗੋਡੇ ਮੋਢੇ ਦੀ ਦਰਦ ਹੈ ਜਾਂ ਜੋੜ ਬਦਲਣ ਵਾਸਤੇ ਕਹਤਾ।
ਠੀਕ ਹੈ।
ਇਹ ਕਿਹੜਾ ਤੇਲ ਹੈ?
ਕੱਲਾ ਸਰੋਂ ਦਾ ਤੇਲ ਲੈਣਾ।
ਅੱਛਾ, ਸਿਰਫ ਸਰੋਂ ਦਾ ਤੇਲ, ਠੀਕ ਹੈ। ਸਾਡੀ ਰਸੋਈ ਚ ਹੈਗਾ ਜੀ।
ਸਿਰਫ ਸਰੋਂ ਦਾ। ਸਾਡੀ ਰਸੋਈ ਵਾਲਾ ਹੀ ਕੰਮ ਕਰਨਾ ਹੈ ਆਪਾਂ।
ਠੀਕ ਹੈ।
ਪੈਸੇ ਕਮਾਉਣ ਵਾਲਾ ਕੋਈ ਕੰਮ ਨਹੀਂ ਕਰਨਾ। ਆਪਾਂ ਘਰੇਲੂ ਨੁਸਖੇ ਦੇਣ ਵਾਸਤੇ ਇੱਥੇ ਬੈਠੇ ਹਾਂ, ਜਿਹੜੇ ਸ਼ਾਸਤਰਾਂ 'ਚ ਲਿਖੇ ਹੈ ਤੇ ਕਾਰਗਰ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਰਿਜ਼ਲਟ ਮਿਲਦਾ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਸਰੋਂ ਦਾ ਤੇਲ ਲੈਣਾ ਹੈ। ਸਰੋਂ ਦਾ ਤੇਲ ਲੋਹੇ ਦੀ ਕੜਾਈ 'ਚ ਗਰਮ ਕਰ ਲੈਣਾ ਚੰਗੀ ਤਰ੍ਹਾਂ, ਪੂਰਾ ਐਨ ਸੜ ਜੇ ਚੰਗੀ ਤਰ੍ਹਾਂ।
ਠੀਕ ਹੈ। ਕਾੜ ਲੈਣਾ, ਕਾੜ ਲੈਣਾ ਇਹਨੂੰ। ਠੀਕ ਹੈ।
ਉਹਦੇ 'ਚ ਦੋ ਪੱਤੇ ਇਹਦੇ ਪਾ ਦੇਣੇ ਆ ਧਤੂਰੇ ਦੇ।
ਅੱਛਾ।
ਇਹਨੂੰ ਸਾਬਤ ਪਾ ਦਿਓ ਜਾਂ ਇਹਦੇ ਐਵੇਂ ਟੁਕੜੇ ਕਰਕੇ ਇਹ ਪੱਤੇ ਵਿੱਚੇ ਪਾ ਦਿਓ ਸੜੇ ਹੋਏ ਤੇਲ ਵਿੱਚ।
ਠੀਕ ਹੈ।
ਇਹ ਪੱਤੇ ਪਾ ਦੇਣੇ ਆ, ਦੋ ਪੱਤੇ ਇਹਦੇ ਵਿੱਚ ਛੱਡ ਦਿਓ ਸੜੇ ਹੋਏ ਤੇਲ 'ਚ।
ਠੀਕ ਹੈ। ਠੀਕ ਹੈ।
ਇਹਨੂੰ ਚੰਗੀ ਤਰ੍ਹਾਂ ਉਬਾਲੀ ਜਾਓ। ਜਦੋਂ ਇਹ ਭੂਰੇ ਰੰਗ ਦੇ ਹੋ ਜਾਣ ਪੱਤੇ,
ਠੀਕ ਹੈ।
ਇਹਨਾਂ ਨੂੰ ਕੱਢ ਲਓ ਪੱਤਿਆਂ ਨੂੰ। ਪੱਤਿਆਂ ਨੂੰ ਗੋਡੇ ਦੇ ਉੱਤੇ ਰੱਖ ਕੇ
ਅੱਛਾ।
ਉੱਤੇ ਇੱਕ ਸੁੱਤੀ ਕਪੜਾ, ਜਿਹਦੇ ਨਾਲ ਪਨੀਰ ਨਹੀਂ ਕੱਢਦੇ, ਪਨੀਰ ਵਾਲਾ ਕਪੜਾ ਕਹਿ ਦਿੰਦੇ ਆ, ਮਲਮਲ ਜਾ ਮਲਮਲ ਜਾ, ਉਹ ਕਪੜਾ ਰੱਖ ਕੇ ਉਹਨੂੰ ਬੰਨ ਲਓ ਹਲਕਾ ਜਿਹਾ।
ਹਾਂਜੀ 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 ਠੀਕ ਹੈ। ਹਾਂਜੀ, ਮਲਮਲ ਦਾ ਕੱਪੜਾ, ਹਾਂਜੀ ਹਾਂਜੀ।
ਸਾਰੀ ਰਾਤ ਉਹਨੂੰ ਬੰਨਿਆ ਰਹਿਣ ਦਿਓ।
ਠੀਕ ਹੈ।
ਦਰਦ ਛੂ ਮੰਤਰ।
ਛੂ ਮੰਤਰ, ਕੀ ਬਾਤ ਹੈ ਜੀ।
ਇਹ ਫਾਰਮੂਲਾ ਹੈ।
ਜੀ ਜੀ
ਅਸੀਂ ਜਿਹੜੇ ਮਰੀਜ਼ਾਂ ਨੂੰ ਦਿੰਨੇ ਆ, ਉਹਨਾਂ ਨੂੰ ਕਹਿੰਦੇ ਆ ਬਈ ਕੁਝ ਪੱਤੇ ਐਵੇਂ ਤੋੜ ਕੇ ਪਾ ਲਓ, ਇੱਕ ਪੱਤਾ ਸਾਬਤ ਪਾ ਲਓ। ਸਾਬਤ ਪੱਤਾ ਗੋਡੇ ਦੇ ਉੱਤੇ ਪੂਰਾ ਆ ਜਾਂਦਾ ਹੈ।
ਠੀਕ ਹੈ।
ਐਵੇਂ ਦੀ ਸ਼ੇਪ ਬਣ ਗਈ ਨਾ, ਇਹ ਦੇਖੋ।
ਹਾਂਜੀ ਹਾਂਜੀ।
ਇਹ ਜਿੱਥੇ ਜਿੱਥੇ ਨਸਾਂ ਜਾਂਦੀਆਂ, ਉੱਥੇ ਆਪਣੇ ਆਪ ਰੱਬ ਨੇ ਸ਼ੇਪ ਬਣਾਈ ਹੋਈ ਹੈ ਇਹਦੀ।
ਠੀਕ ਹੈ।
ਇਹਨੂੰ ਰੱਖ ਕੇ ਇਹਦੇ ਉੱਤੇ ਬੰਨ ਲੈਣਾ, ਦਰਦ ਛੂ ਮੰਤਰ।
ਕਿਆ ਕਿਆ ਬਾਤ।
ਖਾਣ ਵਾਸਤੇ ਮੈਂ ਤੁਹਾਨੂੰ ਦੱਸਤਾ ਜਿਹੜੀ ਚੀਜ਼ਾਂ ਖਾਣੀਆਂ, ਹਲਦੀ, ਸੁੰਡ, ਮੱਗ, ਸੁਰੰਜਾ, ਸ਼ਤਾਵਰ ਤੇ ਅਸ਼ਵਗੰਧਾ।
ਜੀ ਜੀ।
ਇਹਦਾ ਪਾਊਡਰ ਖਾਣਾ ਸ਼ੁਰੂ ਕਰ ਦਿਓ। ਜੇ ਇਹਨੂੰ ਹੋਰ ਕਾਰਗਰ ਬਣਾਉਣਾ ਹੈ,
ਜੀ।
ਇਹ ਵੀ ਆਪਣੀ ਕਿਚਨ ਵਿੱਚ ਪਈ ਹੈ, ਨਿੰਮ ਦੇ ਪੱਤੇ।
ਨਿੰਮ। ਕਿਆ ਬਾਤ।
ਥੋੜੇ ਜਿਹੇ ਨਿੰਮ ਦੇ ਪੱਤੇ ਪਾ ਲਓ।
ਠੀਕ ਹੈ।
ਨਿੰਮ ਦੇ ਪੱਤੇ ਉੱਥੇ ਹੀਲਿੰਗ ਦਾ ਕੰਮ ਕਰਦੇ ਆ, ਐਂਟੀਬਾਇਓਟਿਕ ਹੈ, ਐਂਟੀ ਵਾਇਰਲ ਹੈ, ਐਂਟੀ ਫੰਗਲ ਹੈ।
ਠੀਕ ਹੈ। ਠੀਕ ਹੈ।
ਜਿੱਥੋਂ ਤੁਹਾਡਾ ਸਕਰੀਟ ਹੋਣਾ ਨਾ, ਜਿਹਨੂੰ ਅਸੀਂ ਗਰੀਸ ਕਹਿ ਦਿੰਦੇ ਆ ਦੇਸੀ ਭਾਸ਼ਾ ਵਿੱਚ, ਵੈਸੇ ਤਾਂ ਸਾਈਨੋਵੀਅਲ ਫਲੂਇਡ ਹੁੰਦਾ ਹੈ, ਉੱਥੇ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ।
ਹਾਂਜੀ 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 ਹਾਂਜੀ। ਠੀਕ ਹੈ। ਠੀਕ ਹੈ।
ਉੱਥੇ ਪਾਣੀ ਗੋਡਿਆਂ 'ਚ ਭਰਨ ਲੱਗ ਜਾਂਦਾ ਹੈ। ਮਾਤਾ ਕਹਿੰਦੀ ਹੈ ਵੀ ਮੇਰੇ ਗੋਡੇ 'ਚ ਪਾਣੀ ਭਰ ਗਿਆ, ਮੈਂ ਇੰਜੈਕਸ਼ਨ ਨਾਲ ਕਢਾਨੀ ਆ।
ਹੂੰ। ਹੂੰ।
ਉਸ ਕੇਸ ਵਿੱਚ ਇਹਦੇ 'ਚ ਪੱਤੇ ਪਾ ਲਓ ਨਿੰਮ ਦੇ ਤੇ ਨਾਲੇ ਇਹ ਬੰਨਣ ਲੱਗ ਜਾਓ। ਜਿਨ੍ਹਾਂ ਦੇ ਗੋਡੇ 'ਚ ਪਾਣੀ ਭਰਦਾ ਹੈ, ਉਸ ਪਾਣੀ ਭਰਨ ਦੀ ਚੀਜ਼ ਨੂੰ ਵੀ ਇਹ ਘਟਾ ਦੇਗਾ, ਨੋਰਮਲ ਕਰ ਦੇਗਾ।
ਘਟਾ ਦੇਗਾ। ਓਕੇ।
ਕਾਰਗਰ ਨੁਸਖਾ ਹੈ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਇਹ ਕੀ ਚੀਜ਼ ਰੱਖੀ ਹੈ ਜੀ?
ਇਹ ਮਰਮ ਰੱਖੀ ਹੈ ਜੀ, ਜਿਹੜੀ ਅਸੀਂ ਬਣਾਉਂਦੇ ਆ ਮਰਮ।
ਇਹ ਕੀ ਕੰਮ ਕਰਦੀ?
ਇਹ ਕੇਸਰੀ ਮਰਮ ਹੈ, ਤੁਸੀਂ ਕਈ ਵਾਰੀ ਦੇਖੀ ਹੋਣੀ ਕੇਸਰੀ ਰੰਗ ਦੀ ਜਿਹੜੀ।
ਜੀ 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 ਜੀ।
ਤੁਸੀਂ ਇਹਨੂੰ ਹਰ ਵਾਰੀ ਕਹਿੰਦੇ ਹੋ ਕੇਸਰੀ ਰੰਗ ਹੈ, ਕੇਸਰੀ ਮਰਮ ਹੈ, ਕੇਸਰੀ ਮਰਮ ਹੈ ਨਾ।
ਹਾਂਜੀ ਹਾਂਜੀ ਹਾਂਜੀ। ਜੀ।
ਇਹ ਦੇਖੋ, ਇਹਦੀ ਖੁਸ਼ਬੂ ਦੇਖੋ। ਇਹਨੂੰ ਤੁਸੀਂ ਕੋਈ ਹੋਰ ਨਾਮ ਦਿੱਤਾ ਹੋਇਆ ਸੀ, ਮੈਂ ਤੇ ਇਹਨੂੰ ਕੇਸਰੀ ਕਹਿੰਦਾ ਸੀ ਰੰਗ, ਤੁਸੀਂ ਖੱਟਾ ਰੰਗ, ਖੱਟੀ ਮਰਮ ਕਹਿੰਦੇ ਸੀ।
ਠੀਕ ਹੈ। ਖੱਟੀ ਖੱਟੀ ਮਰਹਮ ਜੀ।
ਮੈਂ ਮੇਰੇ ਉਹਦੇ ਚ ਮੈਂ ਇਹਨੂੰ ਕੇਸਰੀ ਰੰਗ ਕਰਕੇ ਇਹਨੂੰ ਕਹਿ ਦਿੰਨਾ।
ਹੂੰ।
ਇਹ ਗੋਡੇ ਤੇ ਹਲਕੀ ਜੀ ਲਾ ਲਓ ਮਰਮ,
ਅੱਛਾ, ਤੇਲ ਤੋਂ ਪਹਿਲਾਂ, ਇਸ ਤੇਲ ਤੋਂ ਬਾਅਦ ਜੀ?
ਤੇਲ ਤੋਂ ਬਾਅਦ।
ਅੱਛਾ।
ਇਹਦੇ ਉੱਤੇ ਟਕੋਰ ਨਹੀਂ ਕਰਨੀ, ਮਾਲਿਸ਼ ਨਹੀਂ ਕਰਨੀ, ਕਿਉਂਕਿ ਇਹਦੇ 'ਚ ਉਹ ਜੜੀ ਬੂਟੀਆਂ ਬੜੀ ਕੰਸਨਟਰੇਟਿਡ ਹੈਗੀਆਂ, ਇਹਨਾਂ ਦਾ ਸੱਤ ਪਾਇਆ ਹੋਇਆ।
ਠੀਕ ਹੈ।
ਜਦੋਂ ਇਹ ਜੜੀ ਬੂਟੀਆਂ ਦਾ ਸੱਤ ਪੈ ਜਾਂਦਾ, ਬੜੀ ਸਟਰੋਂਗ ਬਣ ਜਾਂਦੀ ਹੈ।
ਤੇ ਇਹ ਖੱਟੀ ਮਰਮ ਜਿਹੜੀ ਹੈ, ਇਹ ਬਹੁਤ ਹੀ ਕਾਰਗਰ ਹੈ।
ਓਕੇ।
ਇਹਨੂੰ ਅਪਲਾਈ ਕਰੋ।
ਠੀਕ ਹੈ।
ਨਾਲੇ ਇਹ ਤੇਲ ਜਿਹਦੇ ਚ ਕਪੂਰ ਤੇ ਸਾਰੀ ਜੜੀ ਬੂਟੀਆਂ ਪਾਈਆਂ, ਇਹਦੇ ਚ ਪੱਚੀ ਤੋਂ ਵੱਧ ਜੜੀ ਬੂਟੀਆਂ ਪੈਂਦੀਆਂ।
ਠੀਕ ਹੈ। ਠੀਕ ਹੈ।
ਉਹਨਾਂ ਚੋਂ ਕੁਝ ਮੈਂ ਤੁਹਾਨੂੰ ਦੱਸੀਆਂ। ਤੇ ਗੋਡਿਆਂ ਨੂੰ, ਮੋਢਿਆਂ ਨੂੰ ਤਾਕਤ ਦੇਣ ਵਾਸਤੇ ਸ਼ਿਲਾਜੀਤ। ਲੋਕੀ ਇਹ ਸੋਚਦੇ ਆ ਵੀ ਸ਼ਿਲਾਜੀਤ ਹੈ ਸਿਰਫ ਆਦਮੀ ਖਾ ਸਕਦੇ ਆ, ਤਾਕਤ ਵਾਸਤੇ, ਐਨਰਜੀ, ਹਾਂ, ਸ਼ਿਲਾਜੀਤ ਦਾ ਨਾਮ ਸੁਣ ਕੇ।
ਸਭ ਦਾ ਹਾਸਾ ਨਿਕਲ ਜਾਂਦਾ ਜੀ ਸ਼ਿਲਾਜੀਤ ਦਾ ਨਾਮ ਸੁਣ ਕੇ। ਹੂੰ।
ਪਰ ਐਸਾ ਨਹੀਂ ਹੈ, ਸਾਡੀ ਮਾਤਾ ਭੈਣਾਂ ਖਾ ਸਕਦੀਆਂ। ਗੋਡੇ ਵਾਸਤੇ ਬਹੁਤ ਚੰਗੀ ਚੀਜ਼ ਹੈ ਇਹ ਖੱਟੀ ਮਰਮ ਤੇ ਤੇਲ। ਇਹ ਜਦੋਂ ਅਸੀਂ ਮਰੀਜ਼ ਨੂੰ ਦਿੰਨੇ ਆ, ਉਹ ਦੂਜੇ ਦਿਨ, ਤੀਜੇ ਦਿਨ ਕਹਿ ਦਿੰਦਾ ਹੈ ਵੀ ਭਾਈ ਮੈਨੂੰ ਆਰਾਮ ਆਣਾ ਸ਼ੁਰੂ ਹੋ ਗਿਆ।
ਕੀ ਬਾਤ।
ਪਰ ਲਗਾਉਣਾ ਪੈਂਦਾ ਹੈ ਲੰਬੇ ਸਮੇਂ ਤੱਕ। ਜੇ ਤੁਸੀਂ ਚਾਹੁੰਦੇ ਹੋ ਘਰੇ ਫਾਰਮੂਲਾ ਬਣਾ ਲਈ, ਕੱਲ ਆਪਰੇਸ਼ਨ ਕਿਹੜੇ ਸੌਖੇ ਰਹਿ ਗਏ ਜੀ।
ਹੂੰ।
ਜਿਹੜੀ ਮਾਤਾ ਭੈਣਾਂ ਨੂੰ, ਭਰਾਵਾਂ ਨੂੰ ਇਹ ਦਿੱਕਤ ਹੈ ਗੋਡੇ ਦੀ, ਉਹਨਾਂ ਨੂੰ ਨਾਲੇ ਨਾਲੇ ਹਾਰਟ ਦੀ ਦਿੱਕਤ ਹੈ।
ਹਾਂਜੀ ਹਾਂ।
ਆਪਰੇਸ਼ਨ ਤੋਂ ਪਹਿਲੇ ਹਾਰਟ ਦੀ ਕਲੀਅਰੈਂਸ ਚਾਹੀਦੀ ਹੈ। ਕੋਈ ਖੂਨ ਪਤਲਾ ਕਰਨ ਦੀ ਦਵਾਈ ਖਾ ਰਿਹਾ ਹੈ, ਕੋਈ ਲੀਵਰ ਦੀ ਦਵਾਈ ਖਾ ਰਿਹਾ, ਹਰ ਚੀਜ਼ ਦਾ, ਕੋਈ ਥਾਇਰੋਇਡ ਦੀ ਦਵਾਈ ਖਾ ਰਿਹਾ ਕਿਸੇ ਦਾ ਘਟ ਗਿਆ, ਫਿਰ ਦੋਵੇਂ ਗੋਡੇ ਬਦਲਨੇ ਹੈ, ਚਾਰ ਚਾਰ ਘੰਟੇ ਸਰਜਰੀ ਚੱਲਣੀ ਹੈ।
ਕਿਸੇ ਦਾ ਬੀਪੀ ਵੱਧ ਗਿਆ, ਕਿਸੇ ਨੂੰ ਸ਼ੂਗਰ ਹੈ।
ਇੰਨਾ ਸੌਖਾ ਕੰਮ ਨਹੀਂ ਹੈ ਨਾ। ਉਸ ਚੀਜ਼ਾਂ ਤੋਂ ਬਚਣ ਵਾਸਤੇ ਸਭ ਤੋਂ ਪਹਿਲੇ ਤੇ ਜਾਨ ਬਚਾਣੀ ਹੈ ਨਾ।
ਬਿਲਕੁਲ।
ਜੇ ਦੇਸੀ ਚੀਜ਼ਾਂ ਲਾ ਕੇ ਤੁਹਾਡਾ ਦਰਦ ਠੀਕ ਹੁੰਦਾ ਹੈ, ਤੁਹਾ ਤੁਸੀਂ ਗੋਡੇ ਨੂੰ ਬਦਲਵਾਉਣ ਦਾ ਪ੍ਰੋਸੈਸ ਤੋਂ ਬਚ ਜਾਂਦੇ ਹੋ, ਉਸ ਤੋਂ ਚੰਗਾ ਕੀ ਹੈ?
ਹੂੰ ਬਿਲਕੁਲ ਠੀਕ ਹੈ ਜੀ।
ਤੇ ਸ਼ਾਸਤਰੀ ਯੋਗ ਹੈ ਜਿਹੜੀ ਕਿਤਾਬਾਂ 'ਚ ਲਿਖੀ ਹੋਈ। ਐਵੇਂ ਦੇ ਮਰੀਜ਼ ਉਸੇ ਟਾਈਮ ਉੱਥੋਂ ਓਪੀਡੀ ਤੋਂ ਨਿਕਲਣ ਤੇ ਫੋਨ ਕਰਕੇ ਇੱਥੇ ਦੀ ਬੁਕਿੰਗ ਕਰਾਉਣ ਤੇ ਮੈਨੂੰ ਦਿਖਾਣ ਆਣ।
ਹੈ। ਠੀਕ ਹੈ।
ਨੱਬੇ ਪਰਸੈਂਟ ਮਰੀਜ਼ ਐਸੇ ਹੁੰਦੇ ਆ ਜਿਨ੍ਹਾਂ 'ਚ ਗੋਡਾ ਬਦਲਣ ਦੀ ਲੋੜ ਨਹੀਂ ਹੈ।
ਓਕੇ।
ਅਜੇ ਉਹ ਇਨੀਸ਼ੀਅਲ ਸਟੇਜ ਤੇ ਹੈ, ਉਹਨਾਂ ਦਾ ਅਸੀਂ ਕੰਟਰੋਲ ਕਰ ਸਕਦੇ ਹਾਂ। ਦੋ ਹੀ ਕਾਰਨ ਹੁੰਦੇ ਆ, ਓਸਟੀਓਆਰਥਰਾਈਟਿਸ ਹੈ, ਰਿਊਮੇਟੋਇਡ ਆਰਥਰਾਈਟਿਸ ਹੈ।
ਜੀ ਜੀ
ਓਸਟੀਓਆਰਥਰਾਈਟਿਸ ਹੈ ਵੀ ਬੋਨ ਕਮਜ਼ੋਰ ਹੋ ਗਈ, ਬੋਨ ਜੁੜਨ ਲੱਗ ਗਈ। ਰਿਊਮੇਟੋਇਡ ਆਰਥਰਾਈਟਿਸ ਹੈ ਆਮ ਵਾਤ।
ਠੀਕ ਹੈ।
ਆਮ ਵਾਤ ਹੈ, ਆਮ ਮਤਲਬ ਜਿਹੜਾ ਖਾਣਾ ਨਹੀਂ ਪਚਿਆ, ਵਾਤ ਜਿਹੜੀ ਵਾਯੂ ਖਰਾਬ ਹੋ ਗਈ, ਉਹ ਜਾ ਕੇ ਗੋਡਿਆਂ 'ਚ ਜੰਮ ਗਈ, ਉੱਥੇ ਉਹਨੇ ਪ੍ਰੋਬਲਮ ਕਰਨ ਲੱਗਤੀ। ਉਸ ਮਰੀਜ਼ ਨੂੰ ਡਾਈਜੈਸ਼ਨ ਦੀ ਵੀ ਪ੍ਰੋਬਲਮ ਹੋਏਗੀ, ਕਬਜ਼ ਦੀ ਵੀ ਪ੍ਰੋਬਲਮ ਹੋਏਗੀ। ਜੇ ਤੁਹਾਡੇ ਗੋਡੇ ਮੋਢੇ ਖਰਾਬ ਹੈ, ਗੋਡਾ ਖਰਾਬ ਹੈ, ਤੁਹਾਨੂੰ ਬਦਲਵਾਉਣ ਵਾਸਤੇ ਕਹਿਤਾ, ਨਾਲੇ ਹੀ ਤੁਸੀਂ ਦੇਖੋਗੇ ਤੁਹਾਨੂੰ ਲੰਬੇ ਟਾਈਮ ਤੋਂ ਕਬਜ਼ ਦੀ ਸ਼ਿਕਾਇਤ ਰਹਿ ਰਹੀ ਹੈ, ਖਾਣਾ ਨਹੀਂ ਪਚ ਰਿਹਾ, ਤੇ ਇਹ ਸਮਝ ਲਓ ਤੁਹਾਨੂੰ ਰਿਊਮੇਟੋਇਡ ਆਰਥਰਾਈਟਿਸ ਹੈ, ਆਮ ਵਾਤ ਹੈ।
ਹੂੰ
ਡਾਈਜੈਸ਼ਨ ਠੀਕ ਕਰ ਲਓ, ਨਾਲੇ ਨਾਲੇ ਕਬਜ਼ ਠੀਕ ਕਰ ਲਓ, ਅੱਧੀ ਪ੍ਰੋਬਲਮ ਗੋਡਿਆਂ ਦੀ ਤੁਹਾਡੀ ਠੀਕ ਹੋ ਜਾਏਗੀ।
ਕਿਆ?
ਬਾਕੀ ਇਹ ਤੇਲ ਘਰੇ ਬਣਾ ਲਓ ਜਾਂ ਮੰਗਵਾ ਲਓ, ਸ਼ਿਲਾਜੀਤ ਤੇਲ ਤੇ ਕਰੀਮ, ਕਿਆ ਹੀ ਬਾਤ ਹੈ।